ਘਰੋਂ ਚੱਲ ਪਈ ਮਯਾਰਾ ਤੇਰਾ ਦਿਸੇ ਨਾ ਚੁਬਾਰਾ। ਘਰੋਂ ਚੱਲ ਪਈ ਮਯਾਰਾ ਤੇਰਾ ਦਿਸੇ ਨਾ ਚੁਬਾਰਾ। ਘਰੋਂ ਚੱਲ ਪਈ ਮਯਾਰਾ ਤੇਰਾ ਦਿਸੇ ਨਾ ਚੁਬਾਰਾ। ਪਾਈ ਪੈਰਾਂ 'ਚ ਪਾਈ ਪੈਰਾਂ 'ਚ ਪੰਜੇਬ ਸ਼ੋਰ ਪਾਵੇ ਹਾਏ, ਧੁੰਦ ਪੈ ਗਈ ਲੋਹੜਿਆਂ ਦੀ, ਹੱਥ ਮਾਰਿਆ ਨਜ਼ਰ ਨਾ ਆਵੇ ਵੇ। ਧੁੰਦ ਪੈ ਗਈ ਲੋਹੜਿਆਂ ਦੀ, ਹੱਥ ਮਾਰਿਆ ਨਜ਼ਰ ਨਾ ਆਵੇ ਵੇ। ਧੁੰਦ ਪੈ ਗਈ ਲੋਹੜਿਆਂ ਦੀ।
ਸਭ ਤੋਂ ਪਹਿਲਾਂ ਪੰਡਾਲ 'ਚ ਬੈਠੇ ਮੇਰੇ ਵੀਰ, ਬੱਚੇ, ਬੁੱਢੇ, ਬਜ਼ੁਰਗ, ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਹਾਣੀ ਭਰਾ, ਸਭ ਨੂੰ ਸਤਿ ਸ੍ਰੀ ਅਕਾਲ ਜੀ। ਸੋ ਮੈਂ ਗੱਲ ਕਰਨੀ ਨਹੀਂ ਸੀ ਚਾਹੁੰਦਾ, ਬਾਈ ਜੀ ਉਹਨਾਂ ਨੂੰ ਦੱਸਦੇ ਆ ਕੋ ਡੇਲੀ ਆਪਣਾ ਕੰਮ ਪ੍ਰੋਗਰਾਮਾਂ ਦਾ ਹੀ ਆ, ਡੇਲੀ ਕਿਤੇ ਨਾ ਕਿਤੇ ਹੋਈਦਾ। ਤੁਹਾਡੇ ਪਿਆਰ ਸਦਕਾ ਬਲਾਚੌਰ ਲਾਗਿਓਂ ਚਣਕੋਈ ਪਿੰਡ ਤੋਂ ਪ੍ਰੋਗਰਾਮ ਲਾ ਕੇ ਆਇਆ। ਇੱਕ ਹੋਰ ਆ, ਕਲਾਕਾਰ ਦਾ ਤਾਂ ਹੈਲੋ ਕਹਿਣ ਦੀ ਪਤਾ ਲੱਗ ਜਾਂਦਾ ਸਾਨੂੰ। ਇਹ ਨਹੀਂ ਵੀ ਦੋ ਗੀਤ ਦੇ ਦਿਓ, ਤਿੰਨ ਦੇ ਦਿਓ, ਢਾਈ ਦੇ ਦਿਓ, ਅੱਧਾ ਦੇ ਦਿਓ, ਵੀ ਐਵੇਂ ਕੋਈ ਗਾਉਣੇ ਉਪਲਿਆ ਹੋਇਆ। ਇੱਕ ਪਿਆਰਾ ਗਗਨ ਬਾਈ ਉਹਨਾਂ ਦਾ ਕਲੱਬ ਦੇ ਨਾਲ, ਯੰਗਸਟਰ ਯੂਥ ਕਲੱਬ, ਮਾਣ ਕਰਦੇ ਆ, ਸਤਿਕਾਰ ਕਰਦੇ ਆ ਸਾਡਾ ਏਰੀਆ। ਸੋ ਬਾਈ ਅਰਜਨ ਗਿੱਲ ਸਾਊਂਡ, ਨਾਲ ਬਾਈ ਰਵੀ ਵੀ ਬੈਠਾ। ਸੋ ਇਹ ਸਾਊਂਡ ਬਾਈ ਕਿੱਲ ਸਾਊਂਡ ਮੈਂ ਤਾਂ ਕਹਿਣਾ ਹੁੰਨਾ। ਸੋ ਪੰਜਾਬ ਦੀ ਨੰਬਰ ਵਨ ਧਾਕੜ ਸਾਊਂਡ ਆ ਜੀ। ਸੋ ਬੜੀ ਮਿਹਰਬਾਨੀ, ਤਾੜੀ ਲਾ ਦਿਓ ਜਰਾ। ਪਿਆਰ ਕੀਤਾ ਤੁਸੀਂ ਸਾਡਾ ਗੀਤ ਸਰਕੀ ਮਾਈਂਡ, ਫਰਮਾਇਸ਼ ਪੀਟੀ ਸਰ ਵਰਸਸ ਗੁਆਂਢਣ, ਦੋ ਗੀਤ ਮਿਲਿਆ, ਡੇਢ ਹੀ ਗਾ ਦਿਆਂਗੇ ਅਸੀਂ ਤਾਂ ਆਪ ਗਾਂਹ ਜਾਣ ਨੂੰ ਫਿਰਦੇ ਹਾਂ। ਸੋ ਟੈਨਸ਼ਨ ਵਾਲੀ ਗੱਲ ਨਹੀਂ, ਉਹ ਨਹੀਂ ਵੀ ਆਹ ਗੀਤ ਤੋਂ ਬਾਅਦ ਲੈ ਕੇ ਸਥਾਈ ਅੰਤਰਾ ਇੱਕ ਫਲਾਣਾ ਇੱਕ ਧਮਕਾਣਾ ਨਹੀਂ। ਲੋ ਗੀਤ ਪੇਸ਼ ਕਰਨ ਲੱਗਿਆ ਤੁਹਾਨੂੰ ਲੈ ਚੱਲੀਏ ਸਰਦੀਆਂ ਵਿੱਚ, ਲਾਈਵ ਵੀ ਚੱਲ ਰਿਹਾ। ਤੋ ਸਾਡੇ ਬਾਈ ਜੀ, ਮੈਂ ਨਾਂ ਨਹੀਂ ਜਾਣਦਾ ਬਾਈ ਆਪਣੇ, ਅਮਰਜੋਤ, ਕਿਆ ਬਾਤ ਆ ਜੀ, ਅੰਮ੍ਰਿਤਜੋਤ, ਬੜਾ ਅੱਛਾ ਨਾਮ ਆ ਜੀ। ਸੋ ਲਾਈਵ ਚੱਲ ਰਿਹਾ, ਹੋਰ ਜਿੰਨੇ ਵੀ ਉੱਘੇ ਗਿਆਨੀ ਵਿਗਿਆਨੀ ਪੱਤਰਕਾਰ ਇਸ ਮੇਲੇ ਦੇ ਵਿੱਚ ਪਹੁੰਚੇ, ਸਭ ਨੂੰ ਜੀ ਆਇਆਂ, welcome. ਸੋ ਧੁੰਦਾਂ ਦੀ ਗੱਲ ਕਰਨ ਲੱਗਿਆ, ਧੁੰਦ ਪਾਉਣ ਲੱਗਿਆ, ਉੱਦਾਂ ਗਰਮੀ ਬਹੁਤ ਆ ਕਿਉਂਕਿ ਦਸੰਬਰ ਮਹੀਨੇ ਤੁਹਾਨੂੰ ਪਤਾ ਹੀ ਆ ਵੀ ਹੱਥ ਮਾਰਿਆ ਦਿਖਾਈ ਨਹੀਂ ਦਿੰਦਾ। ਗੀਤ ਦੀ ਰੂਪ ਰੇਖਾ ਕੁਛ ਇਸ ਤਰ੍ਹਾਂ, ਆਸ਼ਿਕ ਆਪਣੀ ਮਾਸ਼ੂਕਾ ਨੂੰ ਟਾਈਮ ਦੇ ਦਿੰਦਾ ਆਪਣੇ ਘਰ ਦਾ। ਧੁੰਦ ਇੰਨੀ ਪੈ ਗਈ, ਬੱਲਬ ਵੀ ਸਰਚ ਲਾਈਟਾਂ ਵੀ ਕੰਮ ਨਹੀਂ ਕਰ ਰਹੀਆਂ। ਉਹ ਕਮਲੀ ਵਿਚਾਰੀ ਕਦੇ ਇੱਧਰਲੀ ਗਲੀ ਕਦੇ ਉੱਧਰਲੀ ਗਲੀ, ਪਤਾ ਨਹੀਂ ਲੱਗਦਾ, ਡਿਸਟਰਬ ਹੋ ਗਈ ਵੀ ਕੀ ਹੋ ਗਿਆ, ਨਾ ਫੋਨ ਲੱਗ ਰਿਹਾ। ਸੋ ਉਸ ਵੇਲੇ ਦੀ ਗੱਲਬਾਤ ਗੀਤ ਰਾਹੀਂ ਆਪ ਜੀ ਨੂੰ ਦੱਸਣ ਲੱਗਿਆ, ਧੁੰਦ ਪੈ ਗਈ ਲੋਹੜਿਆਂ ਦੀ।
ਸੋ ਸਾਡੇ ਵੱਲੋਂ ਇਸ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ। ਮਾਤਾ ਭੱਦਰਕਾਲੀ ਦਾ ਜਿਹੜਾ ਬਹੁਤ ਹੀ ਵਧੀਆ ਮੇਲਾ, ਬਹੁਤ ਹੀ ਵਧੀਆ ਇੰਤਜ਼ਾਮ ਕੀਤਾ ਹੋਇਆ ਸਾਰਾ। ਇੱਥੇ ਨਹੀਂ ਲੱਗਦਾ ਵੀ ਗਰਮੀ ਆ, ਬਹੁਤ ਵਧੀਆ ਮਾਹੌਲ ਆ, ਬਹੁਤ ਵਧੀਆ ਲੱਗ ਰਿਹਾ। ਸੋ thank you. ਬਸ ਸਾਡੀ ਤਾਂ ਹਾਜ਼ਰੀ ਲੱਗ ਗਈ, ਹੁਣ ਗਾਈਏ ਚਾਹੇ ਨਾ ਗਾਈਏ, ਸਾਡੀ ਹਾਜ਼ਰੀ ਲੱਗ ਗਈ। ਹਾਂਜੀ। ਘਰੋਂ ਚੱਲ ਪਈ ਮਯਾਰਾ ਤੇਰਾ ਦਿਸੇ ਨਾ ਚੁਬਾਰਾ, ਘਰੋਂ ਚੱਲ ਪਈ ਮਯਾਰਾ ਤੇਰਾ ਦਿਸੇ ਨਾ ਚੁਬਾਰਾ, ਘਰੋਂ ਚੱਲ ਪਈ ਮਯਾਰਾ ਤੇਰਾ ਦਿਸੇ ਨਾ ਚੁਬਾਰਾ, ਪਾਈ ਪੈਰਾਂ 'ਚ ਪਾਈ ਪੈਰਾਂ 'ਚ ਪੰਜੇਬ ਸ਼ੋਰ ਪਾਵੇ, ਹਾਏ ਧੁੰਦ ਪੈ ਗਈ ਲੋੜਿਆਂ ਦੀ, ਹੱਥ ਮਾਰਿਆ ਨਜ਼ਰ ਨਾ ਆਵੇ ਵੇ, ਧੁੰਦ ਪੈ ਗਈ ਲੋੜਿਆਂ ਦੀ, ਹੱਥ ਮਾਰਿਆ ਨਜ਼ਰ ਨਾ ਆਵੇ ਵੇ, ਧੁੰਦ ਪੈ ਗਈ ਲੋੜਿਆਂ ਦੀ।
ਰੱਖ ਜਿਗਰਾ ਰਕਾਨੇ ਔਖੇ ਨਿਭਦੇ ਜਰਾਨੇ, ਰੱਖੀ ਜਿਗਰਾ ਰਕਾਨੇ ਔਖੇ ਨਿਭਦੇ ਜਰਾਨੇ, ਰੱਖੀ ਜਿਗਰਾ ਰਕਾਨੇ ਔਖੇ ਨਿਭਦੇ ਜਰਾਨੇ। ਜਿੰਦ ਰੱਖ ਕੇ ਤਲੀ ਦੇ ਉੱਤੇ ਆਈਏ ਨੀ, ਹੌਸਲੇ ਬੁਲੰਦ ਰੱਖੀਏ, ਉਹ ਯਾਰੀ ਹਾਣ ਦੇ ਮੁੰਡੇ ਦੇ ਨਾਲੇ ਲਾਈਏ ਨੀ। ਹੌਸਲੇ ਬੁਲੰਦ ਰੱਖੀਏ, ਯਾਰੀ ਹਾਣ ਦੇ ਮੁੰਡੇ ਦੇ ਨਾਲੇ ਲਾਈਏ ਨੀ, ਹੌਸਲੇ ਬੁਲੰਦ ਰੱਖੀਏ।
ਘਰੋਂ ਚੱਲ ਪਈ ਮਯਾਰਾ ਤੇਰਾ ਦਿਸੇ ਨਾ ਚੁਬਾਰਾ, ਘਰੋਂ ਚੱਲ ਪਈ ਮਯਾਰਾ ਤੇਰਾ ਦਿਸੇ ਨਾ ਚੁਬਾਰਾ, ਪਾਈ ਪੈਰਾਂ 'ਚ ਪੰਜੇਬ ਸ਼ੋਰ ਪਾਵੇ, ਹਾਏ ਧੁੰਦ ਪੈ ਗਈ ਲੋੜਿਆਂ ਦੀ, ਹੱਥ ਮਾਰਿਆ ਨਜ਼ਰ ਨਾ ਆਵੇ ਵੇ, ਧੁੰਦ ਪੈ ਗਈ ਲੋੜਿਆਂ ਦੀ, ਹੱਥ ਮਾਰਿਆ ਨਜ਼ਰ ਨਾ ਆਵੇ ਵੇ, ਧੁੰਦ ਪੈ ਗਈ ਲੋੜਿਆਂ ਦੀ।
ਰੱਖੀ ਹੌਸਲਾ ਰਕਾਨੇ ਔਖੇ ਨਿਭਦੇ ਜਰਾਨੇ, ਰੱਖੀ ਹੌਸਲਾ ਰਕਾਨੇ ਔਖੇ ਨਿਭਦੇ ਜਰਾਨੇ। ਉਹ ਜਿੰਦ ਰੱਖ ਕੇ ਤਲੀ ਦੇ ਉੱਤੇ ਆਈਏ ਨੀ, ਹੌਸਲੇ ਬੁਲੰਦ ਰੱਖੀਏ, ਉਹ ਯਾਰੀ ਹਾਣ ਦੇ ਮੁੰਡੇ ਦੇ ਨਾਲੇ ਲਾਈਏ ਨੀ। ਹੌਸਲੇ ਬੁਲੰਦ ਰੱਖੀਏ, ਉਹ ਯਾਰੀ ਹਾਣ ਦੇ ਮੁੰਡੇ ਦੇ ਨਾਲੇ ਲਾਈਏ ਨੀ, ਹੌਸਲੇ ਬੁਲੰਦ ਰੱਖੀਏ। ਲੋ ਬਾਈ ਜੀ, ਸੱਤਾ ਬਹੁਤ ਅੱਛੇ ਕਲਾਕਾਰ ਨੇ, ਬਹੁਤ ਸਾਰਾ ਮਾਣ ਕਰਕੇ ਗਿਆ। ਸੋ ਡਿਊਟੀ ਜੋੜ ਲਈ ਤਾੜੀਆਂ ਮਾਰ ਦਿਓ, ਬੜਾ ਪਿਆਰ ਆ ਬਾਈ ਉਹਨਾਂ ਨਾਲ, ਬੜੀ ਮਿਹਰਬਾਨੀ, ਸ਼ੁਕਰੀਆ। ਹਾਂਜੀ,
ਸੀਤ ਚੱਲਦੀ ਲਹਿਰ, ਦੂਜਾ ਰਾਤ ਦਾ ਪਹਿਰ। ਸੀਤ ਚੱਲਦੀ ਲਹਿਰ, ਦੂਜਾ ਰਾਤ ਦਾ ਪਹਿਰ। ਘੋਲ ਖੂਨ ਚ ਗਿਆ ਵੇ ਤੇਰੇ ਪਿਆਰ ਦਾ ਜ਼ਹਿਰ। ਸੀਤ ਚੱਲਦੀ ਲਹਿਰ, ਦੂਜਾ ਰਾਤ ਦਾ ਪਹਿਰ। ਸੀਤ ਚੱਲਦੀ ਲਹਿਰ, ਦੂਜਾ ਰਾਤ ਦਾ ਪਹਿਰ। ਘੋਲ ਖੂਨ ਚ ਗਿਆ ਵੇ ਤੇਰੇ ਪਿਆਰ ਦਾ ਜ਼ਹਿਰ। ਸਾਂਭੀ ਸੱਜਰੀ ਜਵਾਨੀ ਨਾ ਜਾਵੇ ਹਾਏ, ਧੁੰਦ ਪੈ ਗਈ ਲੋੜਿਆਂ ਦੀ, ਹੱਥ ਮਾਰਿਆ ਨਜ਼ਰ ਨਾ ਆਵੇ ਵੇ। ਧੁੰਦ ਪੈ ਗਈ ਲੋੜਿਆਂ ਦੀ, ਹੱਥ ਮਾਰਿਆ ਨਜ਼ਰ ਨਾ ਆਵੇ ਵੇ। ਧੁੰਦ ਪੈ ਗਈ ਲੋੜਿਆਂ ਦੀ।
ਹੋ ਬੱਤੀ ਬਾਲੀ ਮੈਂ ਬਨੇਰੇ, ਹੋ ਨਿਗਾਹ ਪੈ ਜਵੇ ਜੇ ਤੇਰੇ, ਨੀ ਤੂੰ ਪਾਰੇ ਵਾਂਗੂ ਰੌਂਗੀ ਸੱਚੀ ਹੱਡਾਂ ਵਿੱਚ ਮੇਰੇ। ਬੱਤੀ ਬਾਲੀ ਮੈਂ ਬਨੇਰੇ, ਹੋ ਨਿਗਾਹ ਪੈ ਜਵੇ ਜੇ ਤੇਰੇ, ਨੀ ਤੂੰ ਪਾਰੇ ਵਾਂਗੂ ਰੌਂਗੀ ਸੱਚੀ ਹੱਡਾਂ ਵਿੱਚ ਮੇਰੇ। ਹੋ ਨੀ ਤੂੰ ਪਾਰੇ ਵਾਂਗੂ ਰੌਂਗੀ ਸੱਚੀ ਹੱਡਾਂ ਵਿੱਚ ਮੇਰੇ। ਹੋ ਮਨ ਚੰਦਰੇ ਨੂੰ, ਹੋ ਦਿਲ ਚੰਦਰੇ ਨੂੰ, ਹੋ ਮਨ ਚੰਦਰੇ ਨੂੰ ਕਿੰਜ ਸਮਝਾਈਏ ਨੀ, ਹੌਸਲੇ ਬੁਲੰਦ ਰੱਖੀਏ, ਹੋ ਯਾਰੀ ਹਾਣ ਦੇ ਮੁੰਡੇ ਦੇ ਨਾਲੇ ਲਾਈਏ ਨੀ, ਹੌਸਲੇ ਬੁਲੰਦ ਰੱਖੀਏ, ਹੋ ਯਾਰੀ ਹਾਣ ਦੇ ਮੁੰਡੇ ਦੇ ਨਾਲੇ ਲਾਈਏ ਨੀ, ਹੌਸਲੇ ਬੁਲੰਦ ਰੱਖੀਏ।
ਦਿਸੇ ਕੋਈ ਵੀ ਨਾ ਤਾਰਾ, ਪਿੰਡ ਸੁੱਤਾ ਪਿਆ ਸਾਰਾ। ਦਿਸੇ ਕੋਈ ਵੀ ਨਾ ਤਾਰਾ, ਪਿੰਡ ਸੁੱਤਾ ਪਿਆ ਸਾਰਾ। ਘਰ ਲੱਗਦਾ ਏ ਤੇਰਾ ਜਿਵੇਂ ਨਦੀ ਦਾ ਕਿਨਾਰਾ। ਦਿਸੇ ਕੋਈ ਵੀ ਨਾ ਤਾਰਾ, ਪਿੰਡ ਸੁੱਤਾ ਪਿਆ ਸਾਰਾ। ਦਿਸੇ ਕੋਈ ਵੀ ਨਾ ਤਾਰਾ, ਪਿੰਡ ਸੁੱਤਾ ਪਿਆ ਸਾਰਾ। ਘਰ ਲੱਗਦਾ ਏ ਤੇਰਾ ਜਿਵੇਂ ਨਦੀ ਦਾ ਕਿਨਾਰਾ। ਜੱਟੀ ਲੱਗੀਆਂ ਦੇ ਬੋਲ ਪੁਗਾਵੇ ਹਾਏ, ਧੁੰਦ ਪੈ ਗਈ ਲੋੜਿਆਂ ਦੀ, ਹੱਥ ਮਾਰਿਆ ਨਜ਼ਰ ਨਾ ਆਵੇ ਵੇ। ਧੁੰਦ ਪੈ ਗਈ ਲੋੜਿਆਂ ਦੀ, ਹੱਥ ਮਾਰਿਆ ਨਜ਼ਰ ਨਾ ਆਵੇ ਵੇ। ਧੁੰਦ ਪੈ ਗਈ ਲੋੜਿਆਂ ਦੀ।
ਹੋ ਬੱਤੀ ਬਾਲੀ ਮੈਂ ਬਨੇਰੇ, ਹੋ ਨਿਗਾਹ ਪੈ ਜਵੇ ਜੇ ਤੇਰੇ, ਨੀ ਤੂੰ ਪਾਰੇ ਵਾਂਗੂ ਰੌਂਗੀ ਸੱਚੀ ਹੱਡਾਂ ਵਿੱਚ ਮੇਰੇ।
ਉਹ ਬੱਤੀ ਵਾਲੀ ਮੈਂ ਬਨੇਰਿਆ, ਉਹ ਨਿਗਾਹ ਪੈ ਜਵੇ ਜੇ ਤੇਰੇ, ਨੀ ਤੂੰ ਪਾਰੇ ਵਾਂਗੂ ਰੌਂਗੀ ਸੱਚੀ ਹੱਡਾਂ ਵਿੱਚ ਮੇਰੇ। ਉਹ ਨੀ ਤੂੰ ਪਾਰੇ ਵਾਂਗੂ ਰੌਂਗੀ ਸੱਚੀ ਹੱਡਾਂ ਵਿੱਚ ਮੇਰੇ। ਮਨ ਚੰਦਰੇ ਨੂੰ ਕਿੰਜ ਸਮਝਾਈਏ ਨੀ, ਹੌਸਲੇ ਬੁਲੰਦ ਰੱਖੀਏ, ਉਹ ਯਾਰੀ ਹਾਣ ਦੇ ਮੁੰਡੇ ਦੇ ਨਾਲੇ ਲਾਈਏ।
ਵੇ ਧੁੰਦ ਪੈ ਗਈ ਲੋੜਿਆਂ ਦੀ,
ਉਹ ਯਾਰੀ ਹਾਣ ਦੇ ਮੁੰਡੇ ਦੇ ਨਾਲੇ ਲਾਈਏ ਨੀ, ਹੌਸਲੇ ਬੁਲੰਦ ਰੱਖੀਏ। ਲਓ ਜੀ, ਨਾਲ ਪੀਟੀ ਸਰ ਵਰਸਸ ਗੁਆਂਢਣ, ਇਸ ਦੇ ਨਾਲ ਹੀ ਕਿਉਂਕਿ ਪੀਟੀ ਸਰ ਦੇ ਗੁਆਂਢ ਦੇ ਵਿੱਚ ਪ੍ਰਾਹੁਣਚਾਰੀ ਬੀਬੀ ਆਈ ਹੋਈ ਆ। ਸੋ ਗੱਲਬਾਤ ਬਾਕੀ ਗੀਤ ਰਾਹੀਂ, ਕਿਉਂਕਿ ਅੱਜ ਵੀ ਡੀਡੀ ਵਨ ਤੇ ਰਾਤੀ ਅੱਠ ਵਜੇ ਆਉਣਾ ਛਣਕਾਰ ਦੇ ਵਿੱਚ ਪ੍ਰੋਗਰਾਮ। ਸੋ ਬੜੀ ਮਿਹਰਬਾਨੀ, ਸ਼ੁਕਰੀਆ ਜੀ। ਕਈ ਆਪਣੇ ਬਾਈ ਸੱਤੇ ਵੱਲੋਂ ਤੇ ਹੋਰ ਸਾਡੇ ਸਤਿਕਾਰਯੋਗ ਮਾਤਾ ਜੀ ਇਨਾਮ ਦੇ ਕੇ ਗਿਆ, ਮਾਣ ਕਰਕੇ ਗਿਆ। ਸੋ ਲਾਸ਼ ਕਿੰਨੀ ਚੜੀ ਚਵਾਰੇ, ਕੱਢ ਦੇ ਗੇੜੇ ਫਿਰਨ ਕੁਵਾਰੇ। ਹਾਂਜੀ,
ਲਾਸ਼ ਕਿੰਨੀ ਚੜੀ ਚੁਬਾਰੇ, ਕੱਢਦੇ ਗੇੜੇ ਫਿਰਨ ਕੁਆਰੇ। ਲਾਸ਼ ਕਿੰਨੀ ਚੜੀ ਚੁਬਾਰੇ, ਕੱਢਦੇ ਗੇੜੇ ਫਿਰਨ ਕੁਆਰੇ। ਲਾਸ਼ ਕਿੰਨੀ ਚੜੀ ਚੁਬਾਰੇ, ਕੱਢਦੇ ਗੇੜੇ ਫਿਰਨ ਕੁਆਰੇ, ਕੱਢਦੇ ਗੇੜੇ ਫਿਰਨ ਕੁਆਰੇ। ਹਾਂ ਸਾਰੇ ਦੇ ਸਾਰੇ ਵੇ, ਹਾਂ ਸਾਰੇ ਦੇ ਸਾਰੇ ਵੇ। ਤੈਂ ਸੀਟੀ ਕਿਉਂ, ਤੈਂ ਸੀਟੀ ਕਿਉਂ, ਤੈਂ ਸੀਟੀ ਕਿਉਂ ਮਾਰੀ ਜਦ ਮੈਂ ਚੜੀ ਚੁਬਾਰੇ ਵੇ? ਦੱਸ ਤੈਂ ਸੀਟੀ ਕਿਉਂ ਮਾਰੀ ਜਦ ਮੈਂ ਚੜੀ ਚੁਬਾਰੇ ਵੇ, ਜਦ ਮੈਂ ਚੜੀ ਚੁਬਾਰੇ ਵੇ।
ਉਹ ਦਿਲ ਤੇ ਪੋਰਾ ਜ਼ੋਰ ਨਾ ਚੱਲਿਆ, ਸੀਟੀ ਨਾਲ ਸੁਨੇਹਾ ਘੱਲਿਆ। ਦਿਲ ਤੇ ਪੋਰਾ ਜ਼ੋਰ ਨਾ ਚੱਲਿਆ, ਸੀਟੀ ਨਾਲ ਸੁਨੇਹਾ ਘੱਲਿਆ। ਉਹ ਦਿਲ ਤੇ ਪੋਰਾ ਜ਼ੋਰ ਨਾ ਚੱਲਿਆ, ਸੀਟੀ ਨਾਲ ਸੁਨੇਹਾ ਘੱਲਿਆ, ਸੀਟੀ ਨਾਲ ਸੁਨੇਹਾ ਘੱਲਿਆ, ਸੀਟੀ ਨਾਲ ਸੁਨੇਹਾ ਘੱਲਿਆ। ਮੈਥੋਂ ਕਹਿਣਾ ਹੋਇਆ ਨੀ, ਉਹ ਮੈਥੋਂ ਕਹਿਣਾ ਹੋਇਆ ਨੀ, ਤੂੰ ਬਾਹਲੀਓ ਸੋਹਣੀ ਲੱਗਦੀ ਮੈਥੋਂ ਰਹਿ ਨਾ ਹੋਇਆ ਨੀ। ਓਏ ਬਾਹਲੀਓ ਸੋਹਣੀ ਲੱਗਦੀ ਮੈਥੋਂ ਰਹਿ ਨਾ ਹੋਇਆ ਨੀ, ਓ ਮੈਥੋਂ ਰਹਿ ਨਾ ਹੋਇਆ ਨੀ, ਓ ਮੈਂ ਤਾਂ ਜਮਾਂ ਮਰ ਗਿਆ ਨੀ।
ਮੈਂ ਤਾਂ ਨੀਵੀਂ ਪਾ ਕੇ ਵਿੱਚ ਚੁਬਾਰੇ ਵੜ ਗਈ ਵੇ, ਦੇਖ ਗਵਾਂਢਣ ਚੰਦਰੀ ਸਾਨੂੰ ਓਲੇ ਖੜ ਗਈ ਵੇ। ਮੈਂ ਤਾਂ ਨੀਵੀਂ ਪਾ ਕੇ ਵਿੱਚ ਚੁਬਾਰੇ ਵੜ ਗਈ ਵੇ, ਵੇਖ ਗਵਾਂਢਣ ਚੰਦਰੀ ਸਾਨੂੰ ਓਲੇ ਖੜ ਗਈ ਵੇ। ਪਹਿਲਾਂ ਵੀ ਕਰਦੇ ਰਹਿੰਦੇ ਚਾਰੇ ਪਾਸੇ ਵੇ, ਹਾਂ ਵੇ ਚਾਰੇ ਪਾਸੇ ਵੇ। ਤੈਂ ਸੀਟੀ ਕਿਉਂ, ਤੈਂ ਸੀਟੀ ਕਿਉਂ ਮਾਰੀ ਜਦ ਮੈਂ ਚੜੀ ਚੁਬਾਰੇ ਵੇ? ਦੱਸ ਤੈਂ ਸੀਟੀ ਕਿਉਂ ਮਾਰੀ ਜਦ ਮੈਂ ਚੜੀ ਚੁਬਾਰੇ ਵੇ?
ਉਹ ਜਾਣਦੀ ਦੁਨੀਆ ਲੱਗਿਆ ਮੈਂ ਵੀ ਮਾਸਟਰ ਪੀਟੀ ਨੀ, ਹਰ ਵੇਲੇ ਮੇਰੀ ਜੇਬ ਚ ਹੁੰਦੀ ਸਰਕਾਰੀ ਸੀਟੀ ਨੀ। ਓਏ
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ ਲੈ। ਮੈਨੂੰ ਇਹ ਵੀ ਪਤਾ ਵੀ ਤੂੰ ਮਾਸਟਰ ਸਰਕਾਰੀ ਲੱਗਿਆ ਹੋਇਆ, ਮੈਨੂੰ ਇਹ ਵੀ ਪਤਾ ਵੀ ਤੂੰ ਪੀਟੀ ਮਾਸਟਰ ਹੈ, ਮੈਨੂੰ ਇਹ ਵੀ ਪਤਾ ਵੀ ਤੇਰੀ ਜੇਬ 'ਚ ਜਿਹੜੀ ਸੀਟੀ ਹੈ ਨਾ ਉਹ ਸਰਕਾਰੀ ਆ। ਪਰ ਜਦ ਤੈਨੂੰ ਪ੍ਰਾਈਵੇਟ ਬੰਦਿਆਂ ਨੇ ਫੜ ਕੇ ਮੂਧਾ ਪਾਇਆ ਨਾ, ਫੇਰ ਪਤਾ ਲੱਗੂ ਵੀ ਸੀਟੀ ਦੀ ਹਿੜਕ ਕਿੱਥੇ ਫਸਦੀ ਆ।
ਮੇਰੀ ਗੱਲ ਸੁਣ ਲੈ, ਬੰਦੇ ਬੇਸ਼ੱਕ ਪ੍ਰਾਈਵੇਟ ਨੇ ਪਰ ਉਹਨਾਂ ਨੂੰ ਪਤਾ ਵੀ ਪੀਟੀ ਸਰ ਪੀਟੀ ਬਹੁਤ ਵਧੀਆ ਕਰਾਉਂਦਾ, ਮੁੰਡਿਆਂ ਦੀ ਵਰਜਿਸ਼ ਬਹੁਤ ਵਧੀਆ ਕਰਾਉਂਦਾ। ਹਾਈ ਹੋ ਜਾਣਦੀ ਦੁਨੀਆ ਲੱਗਿਆ ਮੈਂ ਵੀ ਮਾਸਟਰ ਪੀਟੀ ਨੀ, ਹਰ ਵੇਲੇ ਮੇਰੀ ਜੇਬ ਚ ਹੁੰਦੀ ਸਰਕਾਰੀ ਸੀਟੀ ਨੀ। ਹੋ ਚੈੱਕ ਸੀ ਕਰਦਾ ਵੱਜ ਗਈ, ਹੋ ਚੈੱਕ ਸੀ ਕਰਦਾ ਵੱਜ ਗਈ, ਮੇਤੋਂ ਕਹਿਣਾ ਹੋਇਆ ਨੀ, ਹੋ ਮੇਤੋਂ ਕਹਿਣਾ ਹੋਇਆ ਨੀ। ਤੂੰ ਬਾਹਲੀਓ ਸੋਹਣੀ ਲੱਗਦੀ ਮੇਤੋਂ ਰਹਿਣਾ ਹੋਇਆ ਨੀ, ਓਏ ਬਾਹਲੀਓ ਸੋਹਣੀ ਲੱਗਦੀ ਮੇਤੋਂ ਰਹਿਣਾ ਹੋਇਆ ਨੀ, ਉਹ ਮੈਂ ਤਾਂ ਜਮਾ ਮਰ ਗਿਆ ਨੀ।
ਬਿੜਕਾਂ ਲੈਂਦੇ ਫਿਰਦੇ ਵੇਖੇ ਅਤਰੇ ਚਤਰੇ ਵੇ, ਤੇਰੀ ਰੋਬ ਸਰਕਾਰੀ ਨਾ ਵਿੱਚ ਪੈ ਜਾਏ ਖਤਰੇ ਵੇ। ਉਹ ਬਿੜਕਾਂ ਲੈਂਦੇ ਫਿਰਦੇ ਵੇਖੇ ਅਤਰੇ ਚਤਰੇ ਵੇ, ਤੇਰੀ ਜੋਬ ਸਰਕਾਰੀ ਨਾ ਵਿੱਚ ਪੈ ਜਾਏ ਖਤਰੇ ਵੇ। ਸੁਣ ਵੇ ਮੰਗਟਾ, ਸੁਣ ਵੇ ਮੰਗਟਾ, ਇਸ਼ਕ ਬਲਾ ਜੇ ਪੈਂਦੇ ਭਾਰੇ ਵੇ, ਹਾਂ ਵੇ ਪੈਂਦੇ ਭਾਰੇ ਵੇ। ਤੈਂ ਸੀਟੀ ਕਿਉਂ, ਤੈਂ ਸੀਟੀ ਕਿਉਂ ਮਾਰੀ ਜਦ ਮੈਂ ਚੜੀ ਚੁਬਾਰੇ ਵੇ? ਦੱਸ ਤੈਂ ਸੀਟੀ ਕਿਉਂ ਮਾਰੀ ਜਦ ਮੈਂ ਚੜੀ ਚੁਬਾਰੇ ਵੇ? ਜਦ ਮੈਂ ਚੜੀ ਚੁਬਾਰੇ ਵੇ, ਜਦ ਮੈਂ ਚੜੀ ਚੁਬਾਰੇ ਵੇ।
ਨੀ ਤੂੰ ਤਾਂ ਯਾਦ ਵਾਲੀ ਗੱਲ ਨੂੰ ਦਿਲ ਤੇ ਲਾ ਗਈ ਨੀ, ਹੋ ਚੜੀ ਜਵਾਨੀ ਰੱਖ ਹੌਸਲੇ ਢੇਰੀ ਢਾਹ ਗਈ ਨੀ। ਓਏ ਹੋ ਤੂੰ ਤਾਂ ਯਾਦ ਵਾਲੀ ਗੱਲ ਨੂੰ ਦਿਲ ਤੇ ਲਾ ਗਈ ਨੀ, ਹੋ ਚੜੀ ਜਵਾਨੀ ਰੱਖ ਹੌਸਲੇ ਢੇਰੀ ਢਾਹ ਗਈ ਨੀ। ਰਾਹ ਇਸ਼ਕੇ ਦੇ ਜਣੇ ਖਣੇ ਤੋਂ ਭੈਣਾ ਹੋਇਆ ਨੀ, ਉਹ ਮੈਂ ਕਿਹਾ ਭੈਣਾ ਹੋਇਆ ਨੀ।
ਤੂੰ ਬਾਹਲੀਓ ਸੋਹਣੀ ਲੱਗਦੀ, ਮੈਥੋਂ ਰਹਿ ਨਾ ਹੋਇਆ ਨੀ।
ਪਰ ਤੈਂ ਸੀਟੀ ਕਿਉਂ ਮਾਰੀ ਜਦ ਮੈਂ ਚੜੀ ਚੁਬਾਰੇ ਵੇ?
ਉਹ ਬਾਹਲੀਓ ਸੋਹਣੀ ਲੱਗਦੀ, ਮੈਥੋਂ ਰਹਿ ਨਾ ਹੋਇਆ ਨੀ। ਉਹ ਮੈਥੋਂ ਰਹਿ ਨਾ ਹੋਇਆ ਨੀ, ਉਹ ਮੈਂ ਤਾਂ ਜਮਾਂ ਮਰ ਗਿਆ ਨੀ। ਸੋ ਬਾਈ ਜੀ, ਲਾ ਦਿਓ ਫਿਰ ਜਰਾ ਤਾੜੀ, ਤੇ ਸਾਡਾ ਸਮਾਂ ਹੋ ਗਿਆ ਪੂਰਾ, ਤੇ ਪ੍ਰਮਾਤਮਾ ਤੰਦਰੁਸਤੀਆਂ ਬਖਸ਼ੇ ਤੇ ਗਾਂਹ ਨੂੰ ਫਿਰ ਮਿਲਾਂਗੇ ਆਪਾਂ। ਬੜੀ ਮਿਹਰਬਾਨੀ, ਸ਼ੁਕਰੀਆ। ਹਾਂਜੀ ਬਾਈ ਗਗਨ ਕਹਿੰਦੇ ਜੀ।
ਕਹਿੰਦੇ ਹੱਸਦੇ ਸਾਜਣ ਛੋੜੀਏ ਫੇਰ ਮਿਲਣ ਦੀ ਆਸ। ਸੋ ਇੰਨੀ ਕੁ ਹਾਜ਼ਰੀ ਕਬੂਲ ਕਰਿਓ ਬਾਈ ਜੀ। ਦੋ ਗੀਤ ਕਹਿ ਕੇ ਨਾ ਸਾਨੂੰ ਦੂਜੇ ਗੀਤ ਦੀ ਸਥਾਈ ਤੋਂ ਇਸ਼ਾਰੇ ਕਰਨ ਲੱਗ ਗਏ। ਇੰਨਾ ਧੱਕਾ ਨਾ ਕਰਿਆ ਕਰੋ। ਕੋਈ ਗੱਲ ਨਹੀਂ, ਤੁਹਾਡੀ ਵੀ ਮਜਬੂਰੀ ਹੈ, ਮੈਂ ਸਮਝਦੀ ਹਾਂ, ਕੋਈ ਗੱਲ ਨਹੀਂ, ਕਿਉਂਕਿ ਕਈ ਵਾਰੀ ਮੈਨੂੰ ਲੱਗਦਾ ਵੀ ਕਲਾਕਾਰ ਹੀ ਖਰਾਬ ਕਰ ਜਾਂਦੇ ਨੇ। ਔਰ ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਕਹਿਣੀ ਚਾਹੂੰਗੀ ਕਿ ਮੈਂ ਸਲਾਹ ਦੇਣੀ ਚਾਹੂੰਗੀ ਸਾਰੇ ਪ੍ਰਬੰਧਕਾਂ ਨੂੰ ਕਿ ਤੁਸੀਂ ਨਾ ਪਲੀਜ਼ ਕਲਾਕਾਰ ਨੂੰ ਗੀਤ ਨਾ ਕਿਹਾ ਕਰੋ ਵੀ ਦੋਗਾ, ਤੁਸੀਂ ਘੜੀ ਦੇਖ ਕੇ ਟਾਈਮ ਦੇ ਦਿਆ ਕਰੋ ਵੀ ਢਾਈ ਤੋਂ ਤਿੰਨ ਤੇਰਾ। ਕਈ ਵਾਰੀ ਵਿਆਖਿਆ ਕਰਨ ਲੱਗ ਜਾਂਦੇ ਨੇ ਗਾਣੇ ਦੇ ਵਿੱਚ, ਫਿਰ ਦੂਜੇ ਕਲਾਕਾਰ ਦਾ ਟਾਈਮ ਖਰਾਬ ਹੋ ਜਾਂਦਾ। ਸੋ ਪਲੀਜ਼ ਤੁਸੀਂ ਟਾਈਮ ਦਿਆ ਕਰੋ ਵੀ ਤੇਰੇ ਵੀਹ ਮਿੰਟ ਨੇ, ਤੇਰਾ ਅੱਧਾ ਘੰਟਾ, ਅਗਲਾ ਚਾਹੇ ਗੱਲਾਂ ਕਰ ਲਵੇ ਚਾਹੇ ਗੀਤ ਗਾ ਲਵੇ। ਸੋ ਤਾੜੀਆਂ ਲਾ ਦਿਓ। Thank you ਜੀ, thank you very much. ਦੋਰਾਹੇ ਵਾਲਿਓ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈਕਾਰਾ ਭੱਦਰਕਾਲੀ ਦਾ, ਬੋਲ ਸਾਚੇ ਦਰਬਾਰ ਕੀ, ਦਰਬਾਰ ਕੀ।